Arvind ji, ED ने चौथा समन्स भेजा है, क्या बात करना?
जो आप ED वीडी की बात कर रहे हो, उनको अपना काम करने दो, हमें अपना करने।
ਚੌਥਾ ਸੰਮਨ ਸੀ, ਅੱਜ ਅਠਾਰਾਂ ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ, Goa ਚਲੇ ਗਏ ਔਰ Goa ਵੀ ਗਏ ਆ punjab ਦੇ ਖਰਚੇ ਤੇ। ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਕਿ ਜਿਸ ਦਿਨ ਤਰੀਕ ਹੁੰਦੀ ਆ, ਹੁਣ ਉਹ ਬੀਚਾਂ ਦੀ ਸੈਰ ਤੇ ਚਲੇ ਗਏ।
ਜ਼ਮਾਨਤਾਂ ਤੇ ਤਿੰਨ, ਸਾਢੇ ਤਿੰਨ, ਚਾਰ ਮਹੀਨਿਆਂ 'ਚ ਬਾਹਰ ਆ ਗਿਆ। ਇਹਨਾਂ ਦੇ ਤਾਂ ਲੀਡਰ ਸਾਲ-ਸਾਲ ਦੇ ਬੇਲਸ ਡਿਨਾਈ ਕੀਤੀਆਂ ਸੁਪਰੀਮ ਕੋਰਟ ਆਫ ਇੰਡੀਆ ਨੇ। Manish Sisodia is more than one year inside, Satyendar Jain more than one year inside. Supreme Court ਨੇ ਬੇਲ ਨਹੀਂ ਗ੍ਰਾਂਟ ਕੀਤੀ ਔਰ ਪ- Kejriwal ਕਹੀ ਜਾਂਦਾ ਹਮ ਤੋਂ ਕੱਟੜ ਇਮਾਨਦਾਰ। That means Kejriwal ਆਪਣੇ ਆਪ ਨੂੰ ਸੁਪਰੀਮ ਕੋਰਟ ਤੋਂ ਉੱਤੇ ਸਮਝਦਾ ਵਾ। Kejriwal ਨੂੰ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ, ਬੇਲ ਡਿਨਾਇਲ ਦਾ ਕੋਈ ਅਸਰ ਨਹੀਂਗਾ।
ਇੰਨੀ ਦਿਨੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal Goa ਦੌਰੇ ਉੱਤੇ ਨੇ। ਮੁੱਖ ਮੰਤਰੀ ਮਾਨ ਵੀ ਉਹਨਾਂ ਦੇ ਨਾਲ ਨਜ਼ਰ ਆਏ। ਜਿਵੇਂ ਹੀ ਪੱਤਰਕਾਰ ਦੇ ਵੱਲੋਂ ED ਵੱਲੋਂ ਚੌਥੀ ਵਾਰ ਸੰਮਣ ਭੇਜਣ ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਉਸੇ ਸਮੇਂ ਅਰਵਿੰਦ Kejriwal ਖੁਦ ਕੋਈ ਵੀ ਜਵਾਬ ਨਹੀਂ ਦਿੰਦੇ ਅਤੇ Cm mann ਨੂੰ ਇਸ਼ਾਰਾ ਕਰਕੇ ਜਵਾਬ ਦੇਣ ਲਈ ਕਹਿੰਦੇ ਹੋਏ ਨਜ਼ਰ ਆਏ ਨੇ।
अरविंद जी, ED ने चौथा समन्स भेजा है, क्या बात करना?
जो आप ED वीडी की बात कर रहे हो, उनको अपना काम करने दो, हमें अपना करने।
ਵੇਖ ਸਕਦੇ ਹੋ ਕਿ ਅਰਵਿੰਦ Kejriwal ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ Goa 'ਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ ਨੇ, ਕਾਫੀ ਸਮੇਂ ਤੋਂ ਉਹਨਾਂ ਨੂੰ ਬੁਲਾ ਰਹੇ ਸੀ ਅਤੇ ਅੱਜ ਉਹ ਉਹਨਾਂ ਦਾ ਕੰਮ ਵੇਖਣ ਲਈ Goa ਪਹੁੰਚੇ ਨੇ।
अरविंद जी, आज Goa पहुंचे हो।
आज हम लोग Goa आए हैं। हमारे दो एमएलएज हैं यहाँ पे और वो लोग बहुत अच्छा काम कर रहे हैं आ, और कई काफ़ी टाइम से स्पेशली बेंजी हम लोगों को बुला रहे थे कि उनका मोहल्ला क्लिनिक उन्होंने बनाया है, वो देखने के लिए।
अरे क्या कर रहे हैं?
तो कल उनका काम भी देखेंगे, उनसे भी मिलेंगे। अभी अमित पालेकर के यहाँ जा रहे हैं, उनके यहाँ डिनर है और कल अपने जो पास्ट कैंडिडेट्स हैं, वॉलंटियर्स हैं, उन सबसे मुलाकात होगी।
अरविंद जी, ED ने चौथा समन्स भेजा है, क्या बात करना?
देखिए, punjab में और दिल्ली में हम गवर्नमेंट में हैं, बहुत ही अच्छे काम कर रहे हैं। हेल्थ सेक्टर में, एजुकेशन सेक्टर में, इंफ्रास्ट्रक्चर में, बिजली में, पानी में। तो हम पिछले दिनों गुजरात गए थे, वहाँ हमारे सभी एमएलए के साथ हमने बातचीत की और पब्लिक किया कि आपने कितने काम किए, कितना पैसा आपको मिलता है, कि क्या दिक्कतें आती हैं अपोजिशन के एमएलए के नाते, कोई आपको कोई दिक्कत तो नहीं आती। वही काम करने के लिए हम Goa में आए हैं और Goa में हम एमएलए के साथ मिलेंगे, वॉलंटियर्स के साथ मिलेंगे। Goa में बहुत सा प्यार मिला है हमें लोकसभा में भी और विधानसभा में भी। और हमें उम्मीद है कि नेशनल पार्टी जो बनी है तो हमारा फर्ज बनता है कि हम भी पूरे देश में घूमें। और बाकी जो आप ED वीडी की बात कर रहे हो, उनको अपना काम करने दो, हमें अपना करने दो।
ED ਦੇ ਚੌਥੀ ਵਾਰ ਸਮਨ ਭੇਜਣ ਨੂੰ ਲੈ ਕੇ ਵਿਰੋਧੀ ਵੀ ਅਰਵਿੰਦ Kejriwal ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ। ਬਿਕਰਮ ਮਜੀਠੀਆ ਦੇ ਵੱਲੋਂ, ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਲਗਾਤਾਰ ਅਰਵਿੰਦ Kejriwal ਨੂੰ ਘੇਰਿਆ ਜਾ ਰਿਹਾ। ਮਜੀਠੀਆ ਨੇ ਇਲਜ਼ਾਮ ਲਗਾਏ ਕਿ ਅਰਵਿੰਦ Kejriwal ED ਦੇ ਸਮਨਾਂ ਤੋਂ ਬਚਣ ਲਈ punjab ਦੇ ਖਰਚੇ ਦੇ ਉੱਤੇ Goa ਜ਼ਰੂਰ ਚਲੇ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ, ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ, ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ। ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ, ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ। ਇਹੀ ਕਾਰਨ ਹੈ ਕਿ ਜਦੋਂ ਕਿਸੇ ਆਪੋਜੀਸ਼ਨ ਪਾਰਟੀ ਦੇ punjab ਨੂੰ ਸਮਨ ਜਾਰੀ ਹੁੰਦੇ ਆ, ਮੈਨੂੰ ਹੋਏ ਕਿੰਨੀ ਵਾਰੀ, ਮੈਂ ਤਾਂ ਸੱਤ ਵਾਰੀ ਚੋਂ ਛੇ ਵਾਰੀ ਪੇਸ਼ ਹੋ ਗਿਆ। Kejriwal ਸਾਹਿਬ ਨੂੰ ਵੀ ਲਿੱਕਰ ਘੁਟਾਲੇ 'ਚ, ਸ਼ਰਾਬ ਘੁਟਾਲੇ 'ਚ, ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਘੁਟਾਲਾ ਦਿੱਲੀ ਦਾ ਤੇ punjab ਦਾ ਦੱਸਿਆ ਜਾਂਦਾ, ਉਹਦੇ 'ਚ ਸਮਨ ਜਾਰੀ ਹੋ ਰਿਹਾ। ਅੱਜ ਚੌਥਾ ਸਮਨ ਸੀ, ਅੱਜ ਅਠਾਰਾਂ ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ। ਕਮਾਲ ਦੀ ਗੱਲ ਹੈ, ਕਦੇ ਇਲੈਕਸ਼ਨ ਦਾ ਬਹਾਨਾ, ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋੜ ਹੈ, ਕਦੇ ਹੁਣ ਅੱਜ Goa ਚਲੇ ਗਏ ਔਰ Goa ਵੀ ਗਏ ਆ punjab ਦੇ ਖਰਚੇ ਤੇ। ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ, ਕੰਡਕਟਰ ਕਹਿ ਲੋ, ਜਾਂ ਜਿਵੇਂ ਏਅਰ ਹੋਸਟਸ ਹੁੰਦੀ ਹੈ ਨਾ, ਉਸ ਤਰ੍ਹਾਂ ਮੇਲ ਸਟੂਵਰਟ ਕਹਿੰਦੇ ਉਹਨਾਂ ਨੂੰ, ਅਟੈਂਡੈਂਟ ਕਹਿੰਦੇ ਆ, ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਇਹ ਜਾਇਜ਼ ਹੈ? ਇਹ ਇਹ are they above the law? ਕਿ ਐਕਸ਼ਨ ਨਹੀਂ ਹੋਣਾ ਚਾਹੀਦਾ bhagwant mann ਦੇ ਖਿਲਾਫ ਵੀ ਕਿ ਜਿਸ ਦਿਨ ਤਰੀਕ ਹੁੰਦੀ ਆ, ਹੁਣ ਉਹ ਬੀਚਾਂ ਦੀ ਸੈਰ ਤੇ ਚਲੇ ਗਏ। ਪਹਿਲਾਂ ਵਿਪਾਸਨਾ ਸੀ ਤੇ ਵਿਪਾਸਨਾ ਵੈਸੇ ਤਾਂ ਬਾਹਰ ਜਾਂਦੇ ਸੀ, ਮਗਰ ਪਿਛਲੀ ਵਾਰੀ ਡਰ ਸੀ ਕਿ ਦੂਜੇ ਸਟੇਟ 'ਚ ਜਾਵਾਂਗੇ, ਬੀਜੇਪੀ ਰੂਲ ਸਟੇਟ ਜਾਵਾਂਗੇ, ਸਾਨੂੰ ਫੜ ਨਾ ਲੈਣ, ਤੇ punjab 'ਚ ਆ ਗਈ। ਔਰ ਵਿਪਾਸਨਾ ਉਹਨਾਂ ਨੇ ਤਾਂ ਘੱਟ ਕੀਤੀ, ਮੈਨੂੰ ਲੱਗਦਾ punjab ਪੁਲਿਸ ਜਿਹੜੇ ਹਜ਼ਾਰ ਬੰਦਾ ਲਾ ਸਕੇ ਲਾ ਚੁੱਕਿਆ ਸੀ, ਉੱਥੇ ਲਾਤਾ ਸੀ, ਉਹਨਾਂ ਨੇ ਵਿਪਾਸਨਾ ਵੱਧ ਕਰ ਲਈ। ਮਗਰ ਚਲੋ, be as it may be, ਅੱਜ ਹਾਲਾਤ ਕੀ ਨੇ ਕਿ punjab ਦੇ ਖਰਚੇ ਤੇ ਸੌ ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ, ਕਿਹਨੂੰ? ਦਿੱਲੀ ਦੇ ਮੁੱਖ ਮੰਤਰੀ ਨੂੰ ਘੁਮਾਉਣ ਲਈ। ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਮਿਲਣੇ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ, ਫਿਰ ਉਸ ਨੂੰ ਝੂਟੇ ਦਵਾਵੇ ਜਹਾਜ਼ 'ਚ।
ਦੱਸ ਦਈਏ ਕਿ ਹਾਲਾਂਕਿ ਅਰਵਿੰਦ Kejriwal ED ਦੇ ਅੱਗੇ ਪੇਸ਼ ਤਾਂ ਨਹੀਂ ਹੋਏ, ਪਰ ਉਹਨਾਂ ਦੇ ਵੱਲੋਂ ਚੌਥੇ ਸੰਮਨ ਦਾ ਜਵਾਬ ਜ਼ਰੂਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਭਾਜਪਾ ਦੇ ਧੱਕੇਸ਼ਾਹੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਵੀ ਲਾਏ ਨੇ।
Bureau report, Punjabi Lok channel.